ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲਾ ਸਿੰਘ ਉਹਨਾਂ ਕੋਲ ਆਪਾਂ ਪਹੁੰਚ ਚੁੱਕੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਹ ਸਾਰੀਆਂ ਮੱਝਾਂ ਜਿਹੜੀਆਂ ਤੁਹਾਨੂੰ ਵਿਖਾਉਣੀਆਂ ਆ, ਸਾਰੀ ਲਾਈਨ ਜਿਹੜੀ ਤੁਸੀਂ ਦੇਖ ਸਕਦੇ ਜੇ, ਤੇ ਵੱਡੇ ਛੋਟੇ ਭਾਅ ਜਿਸ ਤਰ੍ਹਾਂ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਇਸ ਵਾਰ ਵੀ ਦਿਖਾਉਣੇ ਆ, ਤੇ ਕੁਝ ਗਾਵਾਂ ਵੀ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਵੀਡੀਓ ਨੂੰ ਪੂਰੀ ਜਿਹੜੀ ਜ਼ਰੂਰ ਵੇਖਿਓ, ਕਾਫੀ ਖੂਬਸੂਰਤ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ, ਤੇ ਰੇਟ ਜਿਹੜੇ ਹਰ ਵਾਰ ਦੀ ਤਰ੍ਹਾਂ ਵੱਡੇ ਵੀ ਤੇ ਛੋਟੇ ਵੀ, ਸਾਰੀ ਵੈਰਾਈਟੀ ਤੁਹਾਨੂੰ ਦਿਖਾਉਣੀ ਹੈ। ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਬਹੁਤ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਹੋਰ ਸੁਣਾਓ, ਠੀਕ ਠਾਕ ਜੀ? ਸਭ ਵਧੀਆ ਜੀ। ਵੇਖ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਦੇ ਵੇਖ ਗਿਆ ਜੀ, ਮਾਲ ਦੇ ਵੇਖ ਗਿਆ ਸਾਰਾ ਹੀ।
ਠੀਕ ਹੈ। ਅੱਜ ਫੇਰ ਲਾਤੀਆਂ ਰੌਣਕਾਂ ਫਿਰ।
ਆ ਚਲੋ ਉਹੀ ਆ ਕਲਗੀਆਂ ਇਹਦੇ ਸਭ ਕੁਝ ਉਹਦਾ ਹੀ ਆ।
ਠੀਕ ਹੈ। ਕੁਛ ਵੇਖ ਗਿਆ ਮਾਲ ਆਉਣ ਤੋਂ ਪਹਿਲਾਂ?
ਮਾਲ ਵੇਖ ਗਿਆ ਸਭ ਕੁਝ, ਮਾਲਕ ਦੇ ਉਹਦੇ ਕੋਟਾ।
ਠੀਕ ਹੈ। ਗਾਵਾਂ ਆਉਣ ਤੋਂ ਪਹਿਲਾਂ ਕੁਛ ਵੇਖ ਗਈਆਂ ਨਾ?
ਵੇਖੀਏ ਮਈ ਹੁਣ ਮਰਾਈਏ
ਗਾਵਾਂ ਗਾਵਾਂ ਹੁਣ ਵੀ ਦੋ ਲਦਾਈਆਂ ਤੁਹਾਡੇ ਗੜੀ ਗੜੀ ਉਹਨੇ ਵੇਖੀਆਂ ਸੀ,
ਠੀਕ ਠੀਕ ਹੈ, ਠੀਕ ਹੈ।
ਮੈਂ ਲਈਏ ਮਈ ਬਣਾਓ।
ਅੱਜ ਹੀ ਸੂਈਆਂ ਸੀ ਰਾਤ, ਬੜੀਆਂ ਚੰਗੀਆਂ ਸੀ।
ਅੱਛਾ, ਠੀਕ ਹੈ।
ਉਹਨੇ ਲਦਾ ਕੇ ਗੱਡੀ ਲਾਉਣ ਜਾਣ ਡਈ ਆ।
ਪਰ ਹੁਣ ਵੀ ਦੋ ਤਿੰਨ ਹੈਗੀਆਂ ਹੀ ਆ ਹਲੇ ਵੀ ਹਨਾ?
ਹਾਂਜੀ, ਹੁਣ ਵੀ ਹੈਗੇ, ਹੁਣ ਵੀ ਹੈਗੇ ਜੀ।
ਉਹ ਹੁਣ ਨੋਰਮਲ ਰੇਟ ਜਿਹੜੇ ਰਹਿ ਗਏ ਗਾਵਾਂ ਦੇ, ਉਹ ਆਪਾਂ ਐਂਡ ਤੇ ਵਿਖਾਉਣੀ ਆ।
ਹਾਂਜੀ, ਨਾ ਮਰੀ ਤੇ ਹਾਂਜੀ ਹਾਂਜੀ ਹਾਂਜੀ।
ਚਲੋ ਨਾਮ ਦੱਸ ਤੇ ਕਰੀ ਆਪਣਾ,
ਸਭ ਤੋਂ ਪਹਿਲਾਂ ਵੀਰ ਜੀ, ਸਾਰੇ ਵੀਰ ਭਰਾ ਵੀਡੀਓ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਨਾਮ ਇੱਕ ਵਾਰੀ ਬੋਲ ਦਿਓ।
ਨਾਂ ਆਪਣਾ ਹਰਪਾਲ ਸਿੰਘ ਭਾਲਾ ਤੇ ਪਿੰਡ ਪੰਘਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਬਿਲਕੁਲ ਚਾਰ ਕਿਲੋਮੀਟਰ।
ਠੀਕ ਹੈ। ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਜੈਂਤੀਪੁਰ ਦੇ ਬਿਲਕੁਲ ਨਾਲ ਲੱਗਦਾ ਵਾ।
ਜ ਜੈਂਤੀਪੁਰ ਲਾਗੇ ਲੱਗਦਾ।
ਹਾਂਜੀ, ਬਿਲਕੁਲ ਨਾਲ ਲੱਗਦਾ ਵਾ।
ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ ਆਪਣਾ।
ਫੋਨ ਨੰਬਰ ਆਪਣਾ ਹੈਗਾ ਜੀ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ, ਇਹੋ ਨੰਬਰ ਜਿਹੜੇ ਵੀਡੀਓ 'ਚ ਤਿਹੱਤਰ ਚਾਰ ਤਿਹੱਤਰ।
ਹਾਂਜੀ, ਠੀਕ ਆ, ਠੀਕ ਹੈ ਜੀ।
ਮੇਰੇ ਕੋਲ ਵੀ ਹੈਗਾ ਵੱਖਰਾ ਨੰਬਰ ਆ, ਚਲੋ ਕੋਈ ਕਿਤੇ ਵੀਰਾਂ ਭਰਾ ਬਹੁਤੇ ਨੂੰ ਪਤਾ ਹੀ ਆ, ਜਿਹਨੂੰ ਲੋੜ ਪਵੇ ਉਹ ਕਰ ਸਕਦਾ ਇੱਥੇ ਵੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਤੇ ਉਦਾਂ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ ਇਹੋ ਹੀ ਨੰਬਰ ਜਿਹੜਾ ਵੀਡੀਓ 'ਚ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਜਾਣੇ ਆ ਜਾ
ਤੇ ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਪਹਿਲੇ ਪਹਿਲੇ ਨੰਬਰ ਤੇ ਆ ਸੂਈ ਮੱਝ ਆ, ਇਹਦੇ ਤੋਂ ਹੀ ਆਪਾਂ ਕਰਨੀ ਆ।
ਚੱਲ ਫਿਰ ਆ ਗਿਆ ਨਹੀਂ ਘਰੋਂ ਨਾਲ ਤੈਨੂੰ ਘਰੋਂ ਨਾਲ ਨੇ ਮੈਂ ਵੇਖਣੀ ਆ।
ਜੇ ਉਹਨਾਂ ਤੇ ਆ ਜਾ, ਕੋਈ ਚੱਲ ਰਹੇ ਆ, ਆ ਜਾ ਬਣਾ ਚੱਲ।
ਜੇ ਬਹਿਣਾ ਤੇ ਜੇ ਦਸ ਮਿੰਟ ਜੇ
ਤੋਰ ਦਿਓ ਜੀ ਇੱਕ ਵਾਰੀ,
ਲਓ ਜੀ ਲਓ, ਬੱਚਾ ਬੰਨ ਸੀ।
ਇੱਧਰ ਨੂੰ ਤੋਰ ਦਿਓ, ਉੱਧਰ ਨੂੰ ਤੋਰਿਓ,
ਹਾਂਜੀ, ਉਦੋਂ ਤੋਂ
ਘੁਮਾ ਦਿਓ ਇੱਕ ਵਾਰੀ।
ਲਓ ਜੀ।
ਹਾਂ, ਦੇਖ ਸਕਦੇ ਹਵਾਨਾ ਇਹਦਾ।
ਨਹੀਂ ਦੱਸਿਆ ਜੀ, ਨਹੀਂ ਇਹ ਦੱਸਿਆ ਨੂੰ ਕੁਝ ਵੀ ਖੋਲੀ ਆ।
ਦੱਸੀ ਮੈਂ ਮੈਂ ਕਿਹਾ
ਤੋਰ।
ਆ ਮੈਂ ਕੱਲ ਸੂਈ ਏ।
ਅੱਛਾ,
ਆਹ ਵੇਖੋ ਬੱਚਾ ਇਹਦਾ, ਇਹ ਆਹ ਖਾ ਲਓ ਨਾਲ ਥੋੜਾ ਇਹ ਆਹ ਵੇਖੋ, ਆਹ ਜੇ ਬੱਚਾ ਇਹਦਾ, ਇਹ ਹੈਗਾ ਜੇ
ਕੱਲ ਦੀ ਸੂਈ ਆ ਇਹ। ਅੱਛਾ, ਕੱਟਾ ਕੱਟੀ ਜੇ।
ਕੱਟਾ ਹੈ,
ਆਪਣਾ ਮੇਰਾ ਕੱਟਾ ਵਾ ਤੇ ਜਵਾਬ ਸਮਾ ਦੀ ਬੜੀ ਓਕੇ।
ਆਹ ਨਾੜੂ ਜਿਹੜਾ।
ਮੈਂ
ਕੱਟਾ ਹੀ ਇਹਨੇ ਦਾ
ਠੀਕ।
ਹਾਂਜੀ ਕੱਟਾ ਮੈਂ ਕਿਹਾ ਇਦਾਂ ਹੀ ਭਾਵੇਂ ਥੱਲੇ ਲਿਆ।
ਬਹੁਤ ਚੰਗੀ ਜਵਾਬ ਸਮਾ ਦੀ ਬੜੀ ਖਰੀ ਆ।
ਹਾਂ, ਦੇਖ ਸਕਦੇ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾ।
ਆਹ ਵੇਖੋ,
ਹਾਂ, ਦੇਖ ਸਕਦੇ, ਇਸ ਤਰ੍ਹਾਂ ਹੀ ਧਾਰ ਤੇ।
ਆਹ ਵੇਖੋ, ਬੜੀ ਠੰਡੀ ਆ।
ਠੀਕ ਹੈ ਜੀ।
ਆਹ ਦੇਖ ਸਕਦੇ ਚਵਾ ਬਿਲਕੁਲ ਇੱਕ ਨੰਬਰ ਆ।
ਤੇ ਬਾਕੀ ਲੇਵਾ ਲੂਆ ਵੇਖੋ ਮੈਂ ਤਾਂ ਕਿੱਦਾਂ ਦਾ, ਇਹ ਠੰਡੀ ਵੀ ਬੜੀ ਆ।
ਠੀਕ ਹੈ, ਠੰਡੀ ਧੀਰੀ ਜੀ ਬੜੀ ਆ ਜਿਹੜੇ।
ਤੇ ਬਾਕੀ ਲੇਵਾ ਵੇਖੋ ਮੈਂ ਕਿੱਦਾਂ ਗਾਂ ਵਾਲਾ ਲਈ ਫਿਰਦੀ ਆ।
ਤੋਰ ਦੋ ਇੱਕ ਵਾਰੀ ਲੰਮੀ ਤੋਰ ਦੋ।
ਤੇ ਦੁੱਧ ਵੀ ਜੀ ਇਹ ਆਪਣਾ ਘਰ ਵਾਲੇ ਕਹਿੰਦੇ ਵੀ ਪਿਛਲੇ ਸੂਏ ਆਪਾਂ ਬਾਰਾਂ ਤੇਰਾਂ ਲੀਟਰ ਚੋਇਆ ਵਾ, ਕੋਈ ਦਸ ਗਿਆਰਾਂ ਲੀਟਰ ਲਵੇ ਮੰਨ ਕੇ, ਕਿਉਂਕਿ ਲੇਵੇ ਦੇ ਹਿਸਾਬ ਨਾਲ ਪੂਰਾ ਪਤਾ ਲੱਗਣ ਡਿਆ ਹਰ ਬੰਦੇ ਨੇ।
ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ ਇਹ? ਠੀਕ ਹੈ, ਠੀਕ ਹੈ ਜੀ।
ਤੇ ਕੱਲ ਸੂਈ, ਬਾਕੀ ਮੋਟਾ ਬੋਲਾ ਵਾ।
ਆਹ ਬਾਕੀ ਉਹ ਤਾਂ ਜਿਹਦੇ ਬੋਲਾ ਹੀ ਭੰਨਾ ਵਾ, ਇਹਦਾ ਤਾਜ਼ੀ ਸੂਈ ਆ ਜਿਹੜੀ, ਬੱਚਾ ਵੀ ਆਪਾਂ ਦੇਖਿਆ ਕਿ ਬਿਲਕੁਲ ਤਾਜ਼ਾ ਹੀ ਆ, ਨਾੜੂ ਤੇ ਹੀ ਆ।
ਹਾਂਜੀ ਹਾਂਜੀ
ਬਾਕੀ ਹਜੇ ਇਹਨੇ ਪੁੜੇ ਵੀ ਪੂਰੇ ਬਰਾਬਰ ਨਹੀਂ ਕੀਤੇ। ਹਾਂ ਦੇਖ ਸਕਦੇ ਜੇ ਪੁੜੇ ਵੀ ਇਹਦੇ ਪੂਰੇ ਬਰਾਬਰ ਨਹੀਂ ਕੀਤੇ ਇਹਨੇ।
ਕੱਲ ਹੀ ਸੂਈ, ਮੋਟੇ ਬੋਲੇ ਦਾ
ਤੇ ਕੀ ਰੱਖਣਾ ਫਿਰ ਆਪਾਂ ਇਹਦਾ ਮੁੱਲ?
ਮੁੱਲ ਇਹਦਾ ਦੱਸੋ ਫਿਰ।
ਮੁੱਲ ਦਾ ਪਤਾ ਗੱਲ ਕੀ, ਹਾਂ ਨਾ ਹੀ ਦੱਸਣੀ ਆ, ਬਹੁਤਾ ਹੀ ਮੰਗ ਲਈਏ ਫਿਰ ਕੀ ਫਾਇਦਾ ਵਾ।
ਹਾਂ ਨਾ ਹੀ ਦੱਸੀ ਆਹ ਆ ਫਿਰ ਬਾਅਦ ਚੋਂ ਸੌਦਾ ਕਰਨ ਤੇ ਟਾਈਮ ਲਾਉਣਾ ਤੇ ਜਿਹੜਾ ਹੋਣਾ ਹੀ ਬਿਲਕੁਲ ਹਾਂ ਨਾ।
ਹਾਂਜੀ, ਤੇ ਸੱਤਰ ਮੰਗੀਏ, ਬਹੱਤਰ ਮੰਗੀਏ, ਛਿਆਹਠ ਹਜ਼ਾਰ ਦੇ ਦਾਂਗੇ।
ਛਿਆਹਠ ਹਜ਼ਾਰ ਦੀ।
ਬਾਕੀ ਮਹੀਂ ਦੁੱਧ ਵਾਲੀ ਆ, ਥਣ ਭਾਂਡੇ ਵਾਲੀ ਆ,
ਠੀਕ ਆ,
ਲੈ ਜੀ ਲੈ ਜੀ,
ਥੋੜੀ ਜਿਹੀ ਲਿੱਸੀ ਜਾਪਣ ਡਈ ਆ, ਕੱਲ ਦੀ ਸੂਈ ਆ, ਆਹੋ ਲੱਪਾ ਛੱਪਾ ਲੱਗਾ ਵਾ।
ਉਹ ਤੇ ਥੋੜੀ ਲੱਪੇ ਲੁੱਪੇ 'ਚ ਵੀ ਆ ਜਾਂਦਾ ਪਸ਼ੂ।
ਇਹ ਲਾ ਦੇ ਮੜੇ
ਬਾਕੀ ਵੱਡੀ ਆ, ਸਾਫ ਹੈ,
ਠੀਕ ਹੈ ਜੀ।
ਹੈ
ਸ਼ਕੀਨ ਆ, ਸਿਰ
ਹਾਂਜੀ ਹਾਂਜੀ।
ਕੋਈ ਆ
ਮੂੰਹ ਸਾਰਾ ਚੰਗਾ ਵਾ।
ਤੇ ਹੁਣ ਆ ਵੀ ਸੂਈ ਸਵਾਈ ਆ,
ਹਾਂਜੀ, ਆ ਵੀ ਸੂਈ ਸਵਾਈ ਜੀ,
ਇਹ ਮੈਂ ਸੂਈ ਆ, ਇਹ ਕੱਲ, ਇਹ ਵੀ ਮੈਂ ਕੱਲ ਫੇਰ ਸੂਈ ਆ।
ਇਹਨੂੰ ਕਿੰਨਾ ਚਿਰ ਹੋ ਗਿਆ ਇਸ ਸੂਈ? ਕੱਲ ਸਵੇਰ ਦੀ ਸੂਈ ਆ ਇਹ ਵੀ।
ਇਹ ਮੈਂ ਤਾਂ ਨਾ ਥੋੜਾ ਸਿੰਗ ਜ਼ਰੂਰ ਖੁੱਲਾ ਵਾ
ਦੁੱਧ ਬਣਾ ਨਾ ਕਰ।
ਹਾਂਜੀ ਹਾਂਜੀ।
ਆਪਣਾ ਦਾ ਸੂਆ ਤੀਜਾ।
ਠੀਕ ਆ।
ਤੇ ਬਾਡੀ ਵੇਖੋ ਮੈਂ ਦੀ ਕਿੱਡੀ ਹੈ।
ਬਾਕੀ ਬਾਡੀ ਸਟਰਕਚਰ ਜਿਹੜਾ ਚੰਗਾ, ਸਿੰਗਾ ਤਾਂ ਥੋੜੀ ਜਿਹੀ ਖੁੱਲੀ ਆ ਬਸ।
ਵੱਡੀ ਆ, ਸਿਰ ਮਸਾ ਖੁੱਲਾ ਵਾ।
ਤੇ ਆਹ ਬੱਚਾ ਇਹ ਨੀਲੀ ਦਾ ਮਗਰ, ਇਹ ਆਹ ਨੀਲੀ ਦਾ ਬੱਚਾ
ਕਿਹੜਾ ਬੱਚਾ ਜੇ ਇੱਕ?
ਆ ਨੀਲੀ ਵਾਲਾ ਕਟਾ ਜੀ,
ਜੇ, ਆਹ ਵੇਖੋ ਕੱਲ ਹੀ ਸਵੇਰੇ
ਅੱਛਾ,
ਆ ਕਰ ਕਰ ਬੱਚੇ ਕਰ
ਸੂਈ ਆ। ਵੇਖੋ ਇਹ ਆਹ ਵੇਖੋ, ਆਹ ਗਿੱਲਾ ਨਾੜੂ ਜੀ।
ਆਹ ਤਾਜ਼ੀ ਸੂਈ ਆ ਵੀ। ਆਹ ਦੇਖ ਸਕਦੇ ਨਾੜੂ ਬਿਲਕੁਲ ਤਾਜ਼ਾ ਹੀ ਆ ਨਾਲ।
ਇਹ ਕੋਲ ਭਾਵੇਂ ਜਿਹੜਾ ਥੱਲੇ ਪੈ ਜੂ।
ਹਾਂਜੀ ਹਾਂਜੀ। ਇਹ
ਠੀਕ ਹੈ, ਆਹ ਦੇਖ ਸਕਦੇ,
ਹਾਂ ਆ ਵੇਖੋ, ਕੋਈ ਗੱਲ ਹੀ ਨਹੀਂ ਜੀ,
ਜਵਾਬ ਸਮਾ ਇਹਦਾ ਵੀ ਬੜਾ ਮੋਟਾ ਦੋਵਾਂ,
ਆਹ ਦੇਖ ਸਕਦੇ ਜੀ ਆਹ ਵੀ।
ਬਹੁਤ ਜ਼ਿਆਦਾ ਚਵਾਈ ਦੇ ਇਦਾਂ ਦੀ ਲੱਗੀ ਆ।
ਠੀਕ ਆ।
ਹੁਣ ਭੁੰਜਿਆ ਮੈਂ ਬਹੁਤੀਆਂ ਧਾਰਾਂ ਭੁੰਜੀਆਂ ਮਾਰਨ ਜੀ ਨਹੀਂ ਕਰਦਾ।
ਸਿਰਫ ਮੈਂ ਦਾ ਸਿੰਗ ਮੜਾ
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਬਹੁਤ ਸਾਫ ਆ।
ਤੇ ਸਿੰਗ ਮੈਂ ਦਾ ਖੁੱਲਾ, ਬਾਕੀ ਲੇਵਾ ਲੂਆ ਐ ਚੰਗੀ ਤਰ੍ਹਾਂ ਖਾ ਲਓ।
ਚਲੋ ਤੋਰ ਦੋ ਇੱਕ ਵਾਰੀ, ਥੋੜੀ ਸਿੱਧੀ ਤੋਰ ਦੋ।
ਬਾਡੀ ਬੁੱਡੀ ਬਾਡੀ ਬੁੱਡੀ ਚੰਗੀ ਮੈਂ ਦੀ। ਬਾਕੀ ਬੋਲੇ ਦਾ ਉਹਨਾਂ ਹੀ ਕਰਨਾ ਜਿਹੜਾ ਸਾਰਾ ਸੂਆ ਚੋ ਕੇ ਮਗਰੋਂ ਜਿੰਨੇ ਦੀ ਮਰਜ਼ੀ ਫੜਾ ਦੇ।
ਠੀਕ ਆ।
ਹਾਂਜੀ
ਮੁੱਲ ਕਹਿੰਦੇ ਕਿ ਪੂਰਾ ਸੂਆ ਚੋ ਕੇ ਫੇਰ ਭਾਵੇਂ ਕੋਈ ਓਨੇ ਦੀ ਵੇਚ ਲਏ, ਇਹੋ ਜਿਹਾ ਮੁੱਲ ਕਰਨਾ।
ਬਿਲਕੁਲ ਜਾਇਜ਼ ਕੀਮਤ। ਆਖੋ ਵੇਖੋ ਬਹੁਤ ਮਤਲਬ ਮੈਂ ਚੰਗੀ,
ਬਸ ਸਿੰਗ ਥੋੜਾ ਜਿਹਾ ਖੁੱਲਾ ਰੱਖਦੀ ਆ, ਬਾਕੀ ਥੱਲਿਓਂ ਜਿਹੜੀ ਪੂਰੀ ਸਫਾਈ ਆ।
ਬਹੁਤ ਜਵਾਬ ਸਮਾ ਦੀ ਬੜੀ ਓਕੇ ਆ। ਮੈਂ ਦੁੱਧ ਦਸ ਕਿਲੋ ਭਰੀ ਹੋਈ
ਬਾਕੀ ਨੀਲੀ ਦੀ ਮੱਝ ਆ, ਦਸ ਕੁ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਨਾਰਮਲ ਜਿਹੜਾ ਦੇਈ ਜਾਊਗੀ।
ਉਹ ਤੇਲ ਮੜਿਆ।
ਕਿੰਨਾ?
ਬਾਕੀ ਚਵਾ ਪਸਮਾ ਦੀ ਬੜੀ ਖਰੀ ਆ, ਬਿਲਕੁਲ ਸਾਫ ਆ, ਮੋਟੀ ਧਾਰ ਆ।
ਠੀਕ ਆ,
ਜਵਾਬ ਸਮਾ ਦਾ ਡੰਗਰ ਜਿਹੜਾ ਵੀਡੀਓ ਆਪਾਂ ਪਾਉਂਦੇ ਨਾ, ਜਵਾਬ ਸਮਾ ਦਾ ਬਿਲਕੁਲ ਹੀ ਓਕੇ ਹੁੰਦਾ।
ਠੀਕ ਆ।
ਮਾੜਾ ਡੰਗਰ ਨਾ ਪਾਇਆ ਤਾਂ, ਕਿਉਂਕਿ ਆਨਲਾਈਨ
ਉਸ ਤਰ੍ਹਾਂ ਅੱਛਾ
ਤੇ ਗਲਤੀ ਵਿੱਚ ਪਾਈ ਦਾ ਨਹੀਂ, ਬਾਹਰ ਰਹਿਣ ਦਈਦਾ, ਉਹਨੂੰ ਦਸ ਰੁਪਏ ਘੱਟ ਵੱਧ ਕਰਕੇ ਦੱਸ ਕੇ ਵੇਚ ਦਈਦਾ।
ਦੱਸ ਕੇ ਤੁਸੀਂ
ਅੱਛਾ। ਬਾਕੀ ਇਹ ਆ ਕਿ ਉਸ ਤਰ੍ਹਾਂ ਬੋਡੀ ਸਟਰਕਚਰ ਜਿਹੜਾ ਇਹਦਾ ਚੰਗਾ ਆ ਤੇ
ਚੰਗਾ ਵੱਡੀ ਆ।
ਵਜਨ ਵਾਲੀ ਮੈਂ ਵੇਖੋ।
ਮੁੱਲ ਇਹਦਾ ਕਰਦੀ ਆ ਇਹੋ ਜਿਹਾ ਕਿ
ਮੁੱਲ ਦੱਸ ਓਏ।
ਮੁੱਲ ਇਹਦਾ ਛੋਟਾ ਜਿਹਾ ਹੀ ਆ
ਜਿਹੜੇ ਵਿਸਾਖੀ ਤੇ ਫੇਰ ਓਨੇ ਦੀ ਵੇਚਦੀ ਏ।
ਮੁੱਲ ਬਾਬਾ ਜੀ ਵਿਕਣ ਨੂੰ ਭਾਵੇਂ ਮੈਂ ਸੱਠ ਦੀ ਵੇਚ ਦਈਏ, ਜਿੰਨੇ ਦੀ ਮਰਜ਼ੀ ਵੇਚ ਲਈਏ, ਹੁਣ ਤਰਵੰਜਾ ਹਜ਼ਾਰ ਦੀ ਮੈਂ ਦੇ ਦਾਂਗੇ।
ਅੱਛਾ, ਤਰਵੰਜਾ ਹਜ਼ਾਰ ਦੀ।
ਹਾਂਜੀ ਦੇ ਦਾਂਗੇ।
ਚਲੋ ਬਵੰਜਾ ਹਜ਼ਾਰ ਦੀ ਦੇ ਦੇ।
ਉਹਦੇ ਚ ਵੀ ਇੱਕ ਹਜ਼ਾਰ ਛੋੜ ਕਰ ਦਾਂਗੇ ਹੋਰ, ਬਵੰਜਾ ਹਜ਼ਾਰ ਦੇ ਦਾਂਗੇ।
ਠੀਕ ਹੈ ਜੀ। ਮਗਰ ਇਹਦੇ ਕੱਟਾ ਕਿ ਕੱਟੀ ਆ ਤਰ੍ਹਾਂ?
ਜੇ ਸਿੰਘ ਸੁੰਗ ਵੀ ਦਿੱਤਾ ਹੁੰਦਾ ਤਾਂ ਮਹੀਂ ਵਿਕਦੀ ਪਝੱਤਰ ਹਜ਼ਾਰ ਦੀ।
ਤੇ ਮਗਰ ਇਹਦੇ ਕੱਟਾ ਕੱਟੀ?
ਮਗਰ ਇਹਦੇ ਕੱਟਾ ਜਾਜੂ
ਮਗਰ ਕੱਟਾ ਜੇ ਨੀਲੀ ਦਾ।
ਅੱਛਾ, ਨੀਲੀ ਦਾ ਕੱਟਾ ਆ।
ਹਾਂ, ਨਹੀਂ ਬੱਚਾ ਵਾ,
ਬਹਿ ਜਾਓ ਬਹਿ ਜਾਓ।
ਠੀਕ ਹੈ, ਚਲੋ ਦਿਖਾ।
ਕੱਲ ਦੀ ਸੂਈ ਆ।
ਠੀਕ ਹੈ। ਤੇ ਹੁਣ ਜਿਹੜੀ ਆ ਮੱਝ ਆਪਾਂ ਦਿਖਾਉਣੀ ਤੀਸਰੇ ਨੰਬਰ ਤੇ, ਪਹਿਲਣ ਝੋਟੀ।
ਇਹ ਪਹਿਲਾਂ ਕੱਟੀ ਆ, ਇਹਨੂੰ ਵੀ ਕੋਈ ਪੰਜ ਚਾਰ ਦਿਨ ਹੋਏ ਸੂਈ ਨੂੰ। ਇਹ ਮਾੜੀ ਜੀ ਭਾਲ ਜੀ ਪੈ ਗਈ ਉਹਨੂੰ ਆਖੋ।
ਅੱਛਾ, ਠੀਕ ਆ।
ਬਾਕੀ ਚਵਾਪ ਸਮਾਰ ਇਹ ਵੀ ਠੰਡੀ ਠੰਡੀ ਬਹੁਤ ਹੈ।
ਬਾਕੀ ਸਿੰਗਾ ਸੁੰਗਾ ਦੀ ਇਹ ਵੀ ਚੰਗੀ ਆ।
ਆਏ ਹੋਇਆ ਤੇ ਉਸ ਨਹੀਂ ਮੜਿਆ ਗਿਆ ਕੱਟੇ ਆ।
ਠੀਕ ਆ। ਤੇ ਇਹਨੂੰ ਕਿੰਨੇ ਦਿਨ ਹੋਏ ਵੀਰ ਜੀ ਸੂਈ ਨੂੰ?
ਇਹਨੂੰ ਕੋਈ ਚਾਰ ਪੰਜ ਦਿਨ ਹੋ ਗਏ ਸੂਈ ਨੂੰ।
ਠੀਕ ਆ, ਤੋਰ ਦੋ ਇੱਕ ਵਾਰੀ।
ਇਹਦੇ ਮਗਰ ਕੱਟੀ ਆ।
ਇਹਦੇ ਮਗਰ ਕੱਟੀ ਆ।
ਇਹਦੀ ਕੱਟੀ ਜਾਓ, ਨਾੜੂ ਵਾਲੀ ਹੋ ਗਈ।
ਇਹਦੀ ਆਓ
ਕਿਹੜੀ ਕੱਟੀ ਜੇ, ਹਾਂ ਵਾਲੀ?
ਹਾਂ, ਨਾੜੂ ਵਾਲੀ ਜੀ
ਨਹੀਂ, ਕੱਟਾ ਕੱਟਾ ਜੀ।
ਅੱਛਾ, ਇਹਦਾ ਕੱਟਾ ਹੈ।
ਆਹੋ ਗੱਲਾਂ ਨਾੜੂ ਜੀ ਇਹ ਆ
ਕੱਟੇ ਕੱਟੇ ਯਾਰ ਕਾ।
ਇਹ ਸਾਰੇ ਕੱਟੇ ਹੀ ਆ ਅੱਜ।
ਕੱਟੇ ਯਾਰ ਕਾਨ ਹੈਗੀਆਂ ਮੀਆਂ ਸਵੇਰ ਦੀਆਂ ਸੂਈਆਂ ਕੱਟੀਆਂ ਵਾਲੀਆਂ ਵੇਖ ਗਈਆਂ ਸਵੇਰ।
ਠੀਕ ਹੈ ਜੀ।
ਹਾਂਜੀ
ਅੱਛਾ, ਬਾਕੀ ਮਾਲ ਕੁਛ ਆਉਣ ਤੋਂ ਪਹਿਲਾਂ ਵੇਖ ਗਿਆ ਅੱਜ ਟਾਈਮ ਵੀਰ ਜੀ ਨੂੰ।
ਹਾਂਜੀ, ਮਾਲ ਚੰਗਾ ਨਾ
ਅੱਛਾ, ਇੱਕ ਵਾਰੀ ਵੀਰ ਜੀ ਤੋਰ ਦੋ ਉਧਰ ਨੂੰ।
ਕੌਣ ਤੋੜਦੇ ਚੋਣ ਚਾਣ ਸਾਫ ਹੈ, ਸੀਲ ਠੰਡੀ ਬੜੀ ਹੈ ਵੀ,
ਲਓ ਜੀ ਲਓ। ਬਾਕੀ ਪਹਿਲਾਂ ਕੱਟੀ ਇਹ
ਠੀਕ ਹੈ ਜੀ।
ਸੂਆ ਪਹਿਲਾਂ ਦਾ।
ਤੇ ਇਹਦੇ ਕੋਲ ਵੀਰ ਜੀ ਹੁਣ ਮੌਕੇ ਤੇ ਕਿੰਨਾ ਜੇ, ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਇਹਦੇ ਕੋਲ ਛੇ ਕਿਲੋ ਮੰਨ ਕੇ ਲਵੇ ਕੋਈ, ਨੌ ਲੀਟਰ ਦੇ ਲਗਭਗ ਚਲਵਾਈ ਜੂਗੀ, ਅੱਠ ਚਵਾਈ ਜੂਗੀ, ਨੌ ਚਵਾਈ ਜੂਗੀ।
ਅੱਠ ਨੌ ਲੀਟਰ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਥਣ ਜਿਹੜਾ ਇਹਦੇ ਕੋਲ ਪਹਿਲਾਂ ਝੋਟੀ ਦੇ ਹਿਸਾਬ ਨਾਲ ਠੀਕ ਆ। ਕੁਛ ਕੁਛ ਭਲ ਕਹਿੰਦੇ ਕਿ ਹਵਾ ਭਲ ਪਈ ਆ। ਤੇ ਵੀਰ ਜੀ ਤੇ ਇਹਦਾ ਮੁੱਲ ਵੀ ਆਪਾਂ,
ਜ਼ਿਆਦਾ ਪਾਲ ਹੁਣ ਤਾਂ ਘਟ ਗਈ ਜੇ।
ਠੰਡੀ ਠੰਡੀ ਬਹੁਤ ਐ, ਭਾਵੇਂ ਜਨਾਨੀ ਚੋਲੇ ਬੱਚਾ ਚੋਲੇ ਹਿੱਲੂ ਨਹੀਂ।
ਅੱਛਾ, ਇਹਦਾ ਵੀ ਮੁੱਲ ਜੱਸ ਨੂੰ ਕਰ ਦਈਏ ਫਿਰ।
ਇਹ ਗੱਲ ਨਹੀਂ।
ਇਹਦਾ ਪਚਵੰਜਾ ਹਜ਼ਾਰ ਚੋਂ ਪੰਜ ਸੌ ਛੋੜ ਕਰ ਦਾਂਗੇ, ਥੋੜਾ ਜਿਹਾ ਮੁੱਲ ਕਰ ਦਾਂਗੇ, ਪਚਵੰਜਾ ਚੋਂ ਪੰਜ ਸੌ ਪੰਜ ਸੌ ਛੋੜ ਕਰ ਦਾਂਗੇ।
ਅੱਛਾ, ਪਚਵੰਜਾ ਪਚਵੰਜਾ ਹਜ਼ਾਰ ਚੋਂ ਪੰਜ ਸੌ ਛੋਟ, ਤੇ ਬਾਕੀ ਅੱਠ ਨੌ ਲੀਟਰ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ।
ਚਲੋ ਅੱਠ ਕਿਲੋ ਕੱਢੀ ਜਾਵੇ ਨਾ ਲੀਟਰ ਵਾਲਾ ਤੇ ਬੜਾ ਦੁੱਧ ਹੁੰਦਾ ਜੀ।
ਠੀਕ। ਤੇ ਹੁਣ
ਆ ਵੀ ਪਹਿਲਣ ਕੱਟੀ ਸੂਈ ਗੱਬਣ ਜੇ।
ਗੱਬਣ,
ਹੁਣ ਗੱਬਣਾ ਆ ਗਈਆਂ ਸਾਰੀਆਂ ਹੀ।
ਹਾਂਜੀ ਗੱਬਣਾ ਜੇ।
ਹਾਂਜੀ ਗੱਬਣ ਜੀ।
ਇਹ ਪਹਿਲਣ ਕੱਟੀ ਆ, ਬਿਲਕੁਲ ਜਾਇਜ਼ ਜਿਹਾ ਕੀਮਤ ਇਹਦੀ ਵੀ ਕਰ ਦੇਣੀ ਆ।
ਚਲੋ ਤੋਰੋ ਹਾਂ ਇਹਨੂੰ ਵੀ।
ਇਹ ਆ ਵੇਖੋ,
ਇਹ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ?
ਇਹ ਵੀ ਥੱਲੇ ਥੱਲੇ ਦੀ ਬੜੀ ਖੁੱਲੀ ਜੇ ਵੇਖੋ, ਐ ਥਣ ਬੜਾ ਵਿਰਲਾਂ ਦੇ ਆ,
ਹਾਂ, ਦੇਖ ਸਕਦੇ ਜੇ, ਥਣ ਤੇ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਇਹਦਾ ਪੂਰਾ।
ਬਹੁਤ ਵਿਰਲਾਂ ਥਣ ਆ। ਬਾਕੀ ਸਾਫ ਹੈ ਜਿੰਨੇ ਜੋਗੀ ਹੈਗੀ ਆ।
ਠੀਕ ਹੈ ਜੀ।
ਹੈਲੋ,
ਤੇ ਪਹਿਲਾਂ ਨੇ ਆ ਜੇ ਨਵਾਂ ਡੰਗਰ,
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਤੋਕੜ ਤਾਕੜ ਨਾਲੋਂ ਬੁੱਢੜ ਲੈਣ ਨਾਲੋਂ ਚੰਗੀ ਆ।
ਵਧੀਆ ਵਧੀਆ ਜੀ।
ਨਵੀਂ ਝੋਟੀ ਆ ਜਿਹੜੀ ਅਜੇ ਪਹਿਲਾ ਸੂਆ ਸੁਣ।
ਨਵੀਂ ਝੋਟੀ ਆ, ਸੂਏ ਚਾਰ ਪੀਣ ਵਾਲੀ ਆ। ਬਾਕੀ ਬੂਥਾ ਵੇਖੋ ਕਿੱਡਾ ਚੰਗਾ ਵਿੱਚ
ਅੱਜ ਆਉਂਦੇ ਬਸ ਦਸ ਵੀਹ ਮਿੰਟ ਤੱਕ।
ਹਾਂਜੀ ਹਾਂਜੀ।
ਹਨਾ, ਬੂਥਾ ਬਹੁਤ ਚੰਗਾ
ਠੀਕ ਹੈ ਜੀ, ਤੋਰ ਦੋ।
ਹਾਂ
ਆ ਬੱਤੇ
ਬਾਕੀ ਤਿਆਰ ਹੀ ਆ, ਬਹੁਤਾ ਟਾਈਮ ਨਹੀਂ ਖੜਨਾ ਹੁਣ
ਤਿਆਰ ਹੀ ਆ
ਆਉਂਦੇ ਅੱਧੇ ਘੰਟੇ ਤੱਕ, ਅੱਧੇ ਘੰਟੇ
ਇਹਨੇ।
ਬਸ ਅੱਜ ਸਵੇਰੇ ਇੱਕ ਦੋ ਦਿਨ ਹੀ ਆ।
ਤੱਕ ਆ ਗਏ।
ਗਾਂ ਨੂੰ ਵੀ ਚੰਗੀ ਤਿਆਰ ਹੋਈ ਆ ਤੇ ਪਛਾਣ ਵੀ ਚੰਗੀ ਵਿਖੰਦੀ ਆ।
ਪਾਣੀ ਪਾਣੀ ਥੋੜਾ ਭਾਈ ਪਾਈ ਦੀ। ਓਏ ਆਪਣਾ ਮਾਰਾ ਭਾਵੇਂ ਇਦਾਂ ਚਲੋ ਗਰਮ ਪਾਣੀ ਨਹੀਂ ਗੀਜ਼ਰ ਤੋਂ।
ਇਹਨਾਂ ਸਿੰਗੀ ਮਾਸਾ ਕੁੱਤਾ ਗੁੰਡਾ ਵਾ, ਬਾਕੀ ਜਾਤ ਮਸਲਾ ਬੜੀ ਕੱਟੀ ਕਰਤੂਤ ਆ ਨਿਕਲਦੀ ਉਦਾਂ ਬੜੀ।
ਬੜੀ ਕਰਤੂਤ ਵਾਲੀ ਜੀ ਕੱਟੀ ਏ।
ਹਾਂਜੀ ਹਾਂਜੀ।
ਆਹ ਬੂਥੀ ਕਿਦਾਂ ਜਿੱਦਾਂ ਜਰਸੀਆਂ ਗਾਈਆਂ ਹੁੰਦੀਆਂ।
ਠੀਕ ਆ।
ਠੰਡੀ ਫਿਰ ਇੰਨੀ ਕਰਮ ਵਾਲੀ, ਚਲੋ ਸਾਡੇ ਕਿਹੜੇ ਘਰ ਦੀ ਹੈ, ਪਰ ਰਾਣੀ ਬਹੁਤ ਜ਼ਿਆਦਾ ਕਰਮ ਵਾਲੀ ਹੈ।
ਅੱਛਾ,
ਹਾਂ,
ਵੇਖੋ
ਠੀਕ ਹੈ ਜੀ।
ਫੇਰ ਜ਼ਰੂਰ ਖੁੱਲਾ ਵਾ, ਪਰ ਚਵਾਪ ਸਮਾਦ ਤੂੰ ਤੇ ਸਾਡੇ ਹਿਸਾਬ ਨਾਲ ਤੇ ਵੱਡੀਆਂ ਮਈਆਂ ਨੂੰ ਫੁੱਕ ਲਾਊਗੀ,
ਸਿਰ ਜ਼ਰੂਰ ਮਾਸਾ ਖੁੱਲਾ।
ਠੀਕ ਹੈ ਜੀ।
ਜਿਹਦੇ ਹਿਸਾਬ ਨਾਲ ਚੱਡਾ ਚੂੜਾ ਸਾਫ ਹੈ ਬੜਾ।
ਬਾਕੀ ਥੱਲਿਓਂ ਬੜੀ ਸਫਾਈ ਚ ਆ ਜਿਹੜੇ ਐ ਕੰਪੈਕਟ ਜਿਹਾ ਹਵਾਨਾ ਵਾ।
ਹਾਂ, ਥੱਲੇ ਬੜੀ ਸਫਾਈ ਹੈ।
ਥਣ ਲੇਵੇ ਦੀ ਕੱਟੀ ਬਹੁਤ ਸਾਫ ਆ। ਬਾਕੀ ਡੰਗਰ ਤੇ ਇਹੋ ਥਣ ਲੇਵਾ ਹੀ ਵੇਖਣਾ ਹੁੰਦਾ ਵਾ।
ਹਾਂਜੀ ਹਾਂਜੀ।
ਤੇ
ਤੇ ਇਹ ਕਿੰਨਾ ਕੁ ਤਰ੍ਹਾਂ ਦੁੱਧ ਪਹਿਲੇ ਸੂਬੇ ਕੱਢੀ ਜਾਊਗੀ?
ਇਹ ਥੋੜਾ ਜਿਹਾ ਕੱਟੀ ਹੁਣ ਸਿੰਗ ਕਰਕੇ ਮਤਲਬ ਜੱਪ ਨਹੀਂ ਤਾਂ ਕੱਟੀ ਹੋ ਸਕਦਾ ਦਸ ਕਿਲੋ ਵੀ ਕੱਢ ਜੇ।
ਅੱਛਾ।
ਬਾਕੀ ਅੱਠ ਕਿਲੋ ਦਾ ਲੀਟਰ ਵਾਲਾ ਚਵਾਊਗੀ ਨਾ, ਮੁੱਲ ਜਾਇਜ਼ ਹੀ ਇਹਦਾ
ਤੇ ਮੁੱਲ ਕਿੰਨਾ?
ਜੈਸ ਨੋ ਹੀ ਕਰ ਦਈਏ।
ਜੈਸ ਦਾ ਇਹ ਵੀ ਤੇਰੇ
ਪੰਜਾਹ ਹਜ਼ਾਰ ਦੀ ਦੇ ਦਾਂਗੇ।
ਅੱਛਾ,
ਹਾਂ, ਪੰਜਾਹ
ਤੇ ਪੰਜਾਹ ਹੀ ਦੇ ਦਾਂਗੇ।
ਪੰਜਾਹ ਹਜ਼ਾਰ ਦੀ ਪਹਿਲਣ ਝੋਟੀ।
ਪੰਜਾਹ ਦੇ ਦਾਂਗੇ, ਉਹ ਚੋਂ ਵੀ ਪੰਜ ਸੌ ਛੋਟ ਕਰ ਦਾਂਗੇ ਤੇ ਬਾਕੀ ਦੁੱਧ ਦੇ ਆਪਣੇ ਹੱਥ 'ਚ, ਜੇ ਕੋਈ ਸੇਵਾ ਕਰੇ ਜਿੰਨਾ ਮਰਜ਼ੀ ਚੋਈ ਜਾਵੇ।
ਵੇਖ ਲਓ, ਸਲਾਹ ਕਰ ਲਓ, ਕਿਤੇ ਗਲਤ ਤਾਂ ਨਹੀਂ ਹੋ ਗਿਆ ਮੁੱਲ।
ਨਹੀਂ, ਕੋਈ ਗੱਲ ਨਹੀਂ, ਕੋਈ ਗਲਤ
ਅੱਛਾ,
ਲਾ ਬਾਬਾ ਜੀ, ਪਤਾ ਕੀ ਚੱਕਰ ਆ?
ਨਹੀਂ।
ਠੀਕ ਹੈ।
ਪਿੱਛੋਂ ਮਿਹਨਤ ਨਾਲ ਲਈ ਆ ਤੇ ਜਾਇਜ਼ ਕੀਮਤ, ਚਲੋ ਗਾੜੀ ਵੀ ਕਿਸੇ ਨੂੰ
ਅੱਛਾ,
ਪਿੱਛੋਂ ਮਿਲੀਏ ਤਾਂ ਦੇਖਦੇ ਲੱਗੇ ਆ ਵੀ
ਪਿੱਛੋਂ ਮਿਲੀ ਆ,
ਠੀਕ ਹੈ,
ਚਲ ਪਿੱਛੋਂ ਮਿਲੀ ਸਾਨੂੰ।
ਪਿੱਛੋਂ ਮਿਲੀ ਆ।
ਹਾਂਜੀ, ਇਹ ਸੇਵਾ ਕਰੀ ਜਾਵੇ ਨਾ ਕੋਈ ਤੇ ਜੋ ਮਰਜ਼ੀ ਜਿੰਨਾ ਮਰਜ਼ੀ ਚੋਈ ਜਾਵੇ।
ਠੀਕ ਹੈ ਜੀ। ਪੰਜਾਹ ਹਜ਼ਾਰ ਦੀ ਪਹਿਲਣ ਝੋਟੀ ਕਹਿੰਦੇ ਦੇ ਦਿਆਂਗੇ। ਠੀਕ ਹੈ ਜੀ।
ਬਾਕੀ ਬਾਬਾ ਜੀ ਹੁਣ ਬਿਲਕੁਲ ਜਾਇਜ਼ ਕੀਮਤ ਆ ਪੰਜਾਹ ਦੀ। ਚਲੋ ਲੋਕੀ ਆਖੀ ਜਾਂਦੇ ਆ ਮੈਂ ਕਰ ਦੂੰ, ਮੈਂ ਆਉਂ ਕਰ ਦੂੰਗਾ, ਦੇ ਦੂੰਗਾ, ਪਰ ਅਸੀਂ ਇਹ ਗੱਲ ਨਹੀਂ ਕਹਿੰਦੇ।
ਅੱਛਾ, ਹਾਂਜੀ ਹਾਂਜੀ,
ਪਰ ਸਾਡਾ ਰੇਟ ਵੇਖ ਲਓ ਤੁਸੀਂ, ਆਪੇ ਦੱਸ ਦਿਓ
ਠੀਕ ਹੈ ਜੀ।
ਇਹੋ ਜਿਹੀ ਕੱਟੀ ਪੰਜਾਹ ਦੀ ਕਿਤੋਂ ਮਿਲੂ ਨਾ ਨਾ ਮਿਲਣੀ
ਕਿ ਕਿਦਾਂ ਦੀ ਕੱਟੀ
ਬਾਕੀ ਨਵੀਂ ਝੋਟੀ ਆ, ਗਾਂ ਵੀ ਅਜੇ ਸੂਵੇ ਚ ਆਉਣ ਵਾਲੀ ਆ।
ਨਵੀਂ ਝੋਟੀ। ਹਾਂਜੀ,
ਤੇ ਹੁਣ ਇੱਕ ਹੋਰ ਮੱਝ ਚੰਗ
ਆਹ। ਇਹ ਤੀਜਾ ਜਗ੍ਹਾ ਤੀਜਾ ਹੋਊ।
ਆ ਤੀਜਾ ਹੋਣਾ ਨਹੀਂ, ਦੂਜਾ ਨਹੀਂ, ਤੀਜਾ ਹੋਣਾ, ਇਹ
ਚੰਗੇ ਕੱਦ ਕਾਠ ਵਾਲੀ ਆ।
ਤੀਜਾ
ਵੀ ਤਿਆਰ ਹੀ ਆ।
ਥਾਣੇ ਦੇ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ
ਮਾੜੀ ਜਿਹੀ ਭਲ ਪਾ ਗਈ ਸਾਨੂੰ,
ਇਹ ਨਾ ਥੋੜੀ ਜਿਹੀ ਭਾਲ ਪੈ ਗਈ ਮਗਰ ਸਾਲਾਂ ਨੂੰ।
ਭਲਾਂ ਪਈਆਂ ਥੋੜੀਆਂ ਜਿਹਾ,
ਹਾਂਜੀ, ਤੇ ਆਹ ਵੇਖੋ, ਅੱਖ ਬਿੱਲੀ ਮੈਂ ਦੀ,
ਮਾੜੀ ਜਿਹੀ ਭਲ ਗਈ ਆ।
ਅੱਖਾਂ ਬਿੱਲੀਆਂ ਵਾ ਤੇ ਸਿੰਗ ਛੋਟਾ ਵਾ।
ਠੰਡੀ ਠੰਡੀ ਚੰਗੀ ਆ। ਸਿੰਘ ਸਾਡਾ ਬਾਕੀ ਵਜਨ ਵਜਨ ਚੰਗਾ ਮੈਂ ਸਾਂਭ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਤੇ ਘਰ ਵਾਲੇ ਤੇ ਚੌਦਾਂ ਕਿਲੋ ਆਂਦੇ ਆ।
ਘਰ ਵਾਲੇ ਤਾਂ ਬੜਾ ਕੁਛ ਦੱਸਦੇ ਜੇ, ਪਰ ਅਸੀਂ ਉਹ ਗੱਲਾਂ ਨਹੀਂ ਦੱਸਣੀਆਂ।
ਅੱਛਾ
ਚਲੋ ਕੋਈ ਦਸ ਕਿਲੋ ਮੰਨੇ ਆਪਣ।
ਅੱਛਾ,
ਬਾਕੀ ਵੱਡੀ ਗੱਲ ਤੇ ਆ ਵੀ ਤੁਸੀਂ ਸਿਆਣੇ ਜੀ ਵੀ ਦੁੱਧ ਆ ਸੇਵਾ ਦਾ, ਜੇ ਅਸੀਂ ਜਾ ਖਲ ਕੇ ਇਹਨੂੰ ਪ੍ਰਾਈ ਦੇਵਾਂਦਾ ਕਿ ਭੁੱਖੜ ਤੇ ਫਿਰ ਇਹਨਾਂ ਵਿਚਾਰੀਆਂ ਨੇ ਕੀ ਦੇਣਾ।
ਹਾਂਜੀ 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 ਹਾਂਜੀ,
ਬਾਕੀ ਇਹ ਦੋ ਚਾਰ ਦਿਨ ਖੜਦੀ ਆ ਤੇ ਪਿੱਛੇ ਪੁੱਛੇ ਦੀ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਕੁਛ ਭਲਾ ਭੁਲਾ ਹਵਾਨੇ ਦੇ ਦੀਆਂ ਪਈਆਂ ਵਾ।
ਬਾਕੀ ਸਾਫ ਆ, ਮਹੀਂ ਵੱਡੀ ਆ, ਨਿੱਕਾ ਸਿੰਘ
ਸੂਆ ਕਿੰਨਵਾਂ ਜੇ?
ਤੂੰ ਆ ਤੀਜਾ ਜੇ ਵੇਖੋ ਪੁੱਟ ਪੁੱਟ ਦੀ ਗੱਡੀ ਮੈਂ।
ਆ,
ਤੀਸਰਾ ਸੂਆ। ਇੱਕ ਮਿੰਟ ਰੁਕ ਜਾਓ ਜੀ।
ਟਿੱਪਣ ਤੁੱਪਣ ਬੜੀ ਪੋਲੀ ਆ, ਮੋਟੀ ਧਾਰ ਆ।
ਠੀਕ ਹੈ ਜੀ। ਬਾਕੀ ਥੱਲਿਓਂ ਬੜੀ ਤਿਆਰ ਹੋਣੀ ਹੈ। ਤੇ
ਇਹ ਨਹੀਂ ਮੈਂ ਕਰਮਾਂ ਦੀ ਪਰਵਾਹ ਕਰਦੀ, ਭਾਵੇਂ ਲੰਮੇ ਪੈ ਜਾਓ ਇਹਨਾਂ ਦੇ।
ਤੇ ਇਹਦਾ ਵੀ ਮੁੱਲ ਆਪਾਂ ਜਾਇਜ਼ ਜਿਹਾ ਕਰ ਦਈਏ ਫਿਰ।
ਇਹਦੀ ਜਾਇਜ਼ ਕੀਮਤ ਮਤਲਬ ਗੱਬਣ ਗੁੱਬਣ ਚਲੋ ਨਾ।
ਹਾਂਜੀ, ਕਿੰਨੇ ਕਿੰਨੇ ਦੀ ਦੇ ਦਈਏ ਜੈਸ ਨੂੰ ਹੀ ਇਹ ਵੀ?
ਇਹ ਨਹੀਂ ਤੇ ਭਾਵੇਂ ਬਾਬਾ ਜੀ ਅੱਸੀ ਦੀ ਪਚਾਸੀ ਦੀ ਵੇਚ ਲਈਏ, ਜਿਹੜੇ ਹਿਸਾਬ ਨਾਲ ਚਲੋ ਬਾਜ਼ਾਰ ਆ ਬਾਹਰ ਦੇ ਹਿਸਾਬ ਨਾਲ, ਪਰ ਆਪਾਂ ਨੂੰ ਜਾਇਜ਼ ਮਿਲੀ ਆ।
ਅੱਛਾ, ਹਾਂਜੀ ਹਾਂਜੀ, ਅੱਛਾ,
ਹੁਣ ਮੈਂ ਦੇ ਦਾਂਗੇ ਬਹੱਤਰ ਦੀ ਦੇ ਦਾਂਗੇ ਜਾਇਜ਼।
ਬਹੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਦੀ ਦੇ ਦਾਂਗੇ ਜੀ, ਸੱਤਰ ਹਜ਼ਾਰ ਦੀ ਨਹੀਂ ਦੇ ਦਾਂਗੇ।
ਅੱਛਾ, ਸੱਤਰ ਹਜ਼ਾਰ ਦੀ, ਠੀਕ ਹੈ। ਬਾਕੀ ਕੋਈ ਫੋਨ ਲਾਵੇ।
ਤੂੰ ਸਾਹਿਬ ਪਵੇ ਮੈਂ ਪਝੱਤਰ ਦੀ, ਛਿਹੱਤਰ ਦੀ, ਅੱਸੀ ਨਾਲ ਲਾ ਦਿੰਦੀ ਇਹੋ ਜੀ, ਪਰ ਚਲੋ ਕਿਸੇ ਨੇ ਖੜ ਕੇ ਤੁਹਾਡੀ ਸਾਹਮਣੇ ਸੁਣੀ ਸੋਣੀ ਆ, ਸੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਠੀਕ ਹੈ ਜੀ। ਤੇ ਇੱਕ ਆਹ ਕੀ ਲਿਆਂਤਾ ਜੀ ਐਰਕੀ?
ਆਹ ਵੇਖੋ ਕਿੱਡੀ ਚੰਗੀ ਮੈਂ ਜੀ, ਵੇਖ ਲਓ, ਹੈ ਕਿ ਨਹੀਂ ਜੇ?
ਵੇਖੋ ਮੈਂ ਹੁਣ ਬਾਬਾ ਜੀ,
ਲੋਕ ਆਂਦੇ ਲੋਕ ਆਂਦੇ ਆ ਨਾ ਪੈਰ ਰੱਖ ਕੇ, ਅਸੀਂ ਜਿੱਦਾਂ ਅਸੀਂ ਆਪ ਕਹਿ ਦਿੰਦੇ ਵਪਾਰੀ, ਆਪਾਂ ਸਾਰੇ ਆਖ ਦਿੰਦੇ ਆ, ਉਹੋ ਹੀ ਗੱਲ ਸੱਚੀ ਜੇ।
ਬਿਲਕੁਲ ਗਾਵਾਂ ਵਾਂਗ ਹਵਾਨਾ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਲੇਵਾ ਵੇਖ ਲਓ ਮੈਂ ਦਾ,
ਹੱਲੇ ਗੱਭਣ ਆ ਜਿਹਦੇ ਨੇ ਹੋਰ ਤਿਆਰ ਹੋ ਜਾਣਾ ਜੇ।
ਹਾਂਜੀ, ਹੋਰ ਤਿਆਰ ਹੋ ਜਾਣਾ।
ਬਾਕੀ ਲੇਵਾ ਸਾਰੇ ਬੰਨੇ ਸਾਫ ਹੈ। ਮੈਂ ਵੇਖੋ ਮੱਖੀ ਲੰਘਦੀ
ਪਿੱਠ ਪੁੜੇ ਤੋਂ ਵੀ ਦੋ ਮੱਝਾਂ ਵਰਗੀ ਕੱਲੀ ਆ ਜਿਹੜੀ, ਥੱਲਿਆਂ ਵੀ ਹਵਾਨੇ ਪੱਖੋਂ ਵੀ ਵੇਖ ਲਈਏ ਤੇ
ਬੜੀ ਚੰਗੀ ਮਹੀਂ ਆ।
ਆ ਤੁਹਾਨੂੰ ਤੋਰੇ ਤੁਹਾਨੂੰ ਤੋਰੇ ਵਾਲਦੇ ਆ ਪੂਰੀ।
ਸਰੀਰ ਪੱਖੋਂ ਵੀ ਵੇਖ ਲਈਏ, ਪੂਰੀ ਵੱਡੀ ਮੱਝ ਆ ਜਿਹੜੀ।
ਸਾਨੂੰ ਉਹਦਾ ਇਹਦੀ ਗਰੰਟੀ ਜਿਹੜੀ ਦੁੱਧ ਦੀ ਨਾ ਸੋਲਾਂ ਕਿਲੋ ਦੀ ਪਿਛਲੇ ਘਰੋਂ ਮਿਲੀ ਆ, ਬੰਦੇ ਵੀ ਚਲੋ ਆਪਣੇ ਖਾਸ ਹੀ ਤੇ ਕੱਢੂਗੀ, ਪਰ ਅਸੀਂ ਸੋਲਾਂ ਕਿਲੋ ਨਹੀਂ ਕਹਿੰਦੇ, ਆਪਣੀ ਸਮਝ ਨਾਲ ਅਗਲਾ ਲਵੇ, ਹੋ ਸਕਦਾ ਸੋਲਾਂ ਸਤਾਰਾਂ ਦੇ ਜੇ, ਹੋ ਸਕਦਾ ਬਾਰਾਂ ਤੇ ਵੀ ਲੈ ਜੇ,
ਹਾਂ, ਅੱਛਾ, ਠੀਕ ਆ। ਅੱਛਾ ਅੱਛਾ, ਬਾਕੀ ਕੋਈ ਵੀਰ ਆਪਣੀ ਸਮਝਣਾ ਵੇ।
ਸਮਝਣ ਲਵੇ। ਬਾਕੀ ਮੈਂ ਥਣ ਭਾਂਡੇ ਵੱਡੀ ਆ, ਕੱਦ ਵਜਣ ਵਾਲੀ ਆ,
ਗੱਬਣ ਆ ਜਿਹੜੇ ਹੁਣ ਗੱਬਣ ਤੇ ਸੂ ਕੇ ਦੁੱਧ ਕੱਢਣਾ ਇਹਨਾਂ ਨੇ।
ਕੱਦ ਵਜਣ ਵਾਲੀ ਵੱਡੀ ਆ।
ਇੱਧਰ ਨੂੰ ਤੋਰ ਦੇ ਵੀਰ ਜੀ ਇੱਕ ਵਾਰੀ।
ਵਜਨ ਲਵੇ
ਆਹ ਦੇਖ ਸਕਦੇ ਜੀ। ਬਾਕੀ ਥੱਲਿਆਂ ਬੜੀ ਕਮਾਲ ਦੀ ਤਿਆਰ ਹੋਈ ਹੈ।
ਨਹੀਂ, ਮੈਂ ਬੜੀ ਤਗੜੀ ਹੈ।
ਹੈਂ
ਓਏ ਵੀਰ ਪਾਉਂਦਾ ਖੜਾ ਤਾਂ ਹੀ।
ਕੱਦ ਕਾਠ ਪੱਖਾਂ ਵੀ, ਬਾਕੀ ਵੀਰ ਦੀ ਹਾਈਟ ਤੋਂ ਵੀ ਉੱਚੀ ਜਾਂਦੀ ਆ ਇਹ।
ਕੀ ਆ?
ਲੈ ਆਓ ਵੀਰ ਜੀ।
ਬਾਕੀ ਮੈਂ ਪੂਰੀ ਜਿਹਨੂੰ ਕਹਿੰਦੇ ਉਹ ਆ ਗਏ।
ਹਾਂਜੀ ਹਾਂਜੀ, ਪੂਰੀ ਵੱਡੀ ਮੱਝ ਆ ਕੇ। ਚਿਹਰਾ ਇੱਕ ਵਾਰੀ ਕਰਿਓ ਇਹਦਾ ਇੱਧਰ ਨੂੰ।
ਲਓ ਜੀ, ਲਓ ਜੀ।
ਹਾਂ, ਦੇਖ ਸਕਦੇ। ਚਲੋ ਲੈ ਜਾਓ। ਗਾਂ ਨੂੰ ਵੀ ਹਵਾਨਾ ਚੰਗਾ ਤੇ ਪਛਾਣ ਵੀ ਹਵਾਨਾ ਜਿਹੜਾ ਇਹਦਾ ਚੰਗਾ।
ਬੜੀ ਸਾਫ ਸੁਥਰੀ ਨਹੀਂ ਆ।
ਭਲਵਾਨਾਂ ਵਰਗੀ ਚਾਲ ਆ ਜਿਹੜੀ ਇਹਦੀ।
ਹਾਂਜੀ, ਆ ਗਾਹਾਂ ਵੀ ਆ,
ਬਾਕੀ ਅਜੇ ਟਾਈਮ ਇਹਨਾਂ ਕੋਲ ਦੋ ਚਾਰ ਦਿਨ ਅਜੇ ਲੈ ਜਾਣੇ ਆ ਤੇ ਪੂਰਾ ਹਵਾਨਾ ਫਸਵਾਂ ਤਿਆਰ ਕਰਨਾ ਜਿਸ ਤਰ੍ਹਾਂ ਗਾਵਾਂ ਤਿਆਰ ਹੁੰਦੀਆਂ।
ਲੈ ਜਾਣੀ ਆ।
ਬਾਕੀ ਹੁਣ ਤੇ ਚਲੋ ਜੇ ਕੋਈ ਗੱਬਣ ਵੀਰ ਖੜਦਾ, ਪਿੱਛੇ ਪਿੱਛੇ ਦੀ ਗਰੰਟੀ ਖਾਣਾ ਦੀ ਹੋਊਗੀ।
ਠੀਕ ਹੈ ਜੀ।
ਤੇ ਬਾਕੀ ਜੇ ਕੋਈ ਇੱਥੇ ਆਇਆ ਆਪਣੇ ਤੇਪਲੇ, ਉਦਾਂ ਜੇ ਕੋਈ ਆਨਲਾਈਨ ਵੀਰ ਕੋਈ ਚਾਹ ਬਣੇ
ਜਿਹਨੇ ਇੱਥੇ ਆ ਜਾਣਾ ਉਹ ਤਾਂ ਆਪਣੀ ਉਹ ਤੇ ਟਿੱਪ ਕੇ ਲਾ ਜਾਣੀ ਆ। ਉਹਦੀ ਜੇ ਕੋਈ ਆਨਲਾਈਨ ਖੜਦਾ ਉਹਦੀ ਥਾਂ ਦੀ ਗਰੰਟੀ ਹੋਊ।
ਹਾਂਜੀ ਹਾਂਜੀ। ਇੱਕ ਵਾਰੀ ਥਣ ਦਿਖਾ ਦਈਏ ਤੇ ਆਪਾਂ ਲੱਗ ਗਏ।
ਆਹ ਆਖਦੇ ਨਾ ਨਾਰਾ ਵੇਖੋ ਕਿੱਦਾਂ ਮੈਂ ਜਾਲ ਵਜਾ ਵੇਖੋ।
ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ। ਤੇ ਕਿੰਨਾ ਰੱਖੀਏ ਇਹਦਾ?
ਨਾੜਾਂ ਵੀ ਫੇਰ ਹੀ ਕਾਮਯਾਬ ਜੇ ਜੇ ਇਹਨਾਂ ਨੂੰ ਪਾਈਏ ਕੁਛ ਤੇ, ਜਿਹੜੀਆਂ ਨਾੜਾਂ ਵੀ ਕੱਲੀਆਂ ਨੇ ਕੁਛ ਨਹੀਂ ਕਰਨਾ।
ਹਾਂਜੀ ਹਾਂਜੀ।
ਹਾਂਜੀ, ਜਿਹੜੀ ਨਾੜਾਂ ਵੀ ਕੁਛ ਕਰਦੀਆਂ, ਨਾੜਾਂ ਤਾਂ ਹੀ ਕਰਦੀਆਂ ਜੇ ਇਹਨਾਂ ਨੂੰ ਪਾਈਏ ਤੇ ਚੋਈਏ।
ਹਾਂਜੀ ਹਾਂਜੀ। ਤੇ ਕਿੰਨਾ ਰੱਖ ਦਈਏ ਇਹਦਾ ਮੁੱਲ?
ਬਾਕੀ ਸੇਵਾ ਬਹੁਤ ਜ਼ਿਆਦਾ ਵਾ, ਇਹ ਨਹੀਂ ਗੱਲ ਹੈਗੀ ਸਾਡੇ ਵਪਾਰੀ ਆਖੀ ਜਾਂਦੇ ਵੀ ਲੋਕ ਸੇਵਾ ਲੋਕਾਂ ਦੀ ਬਹੁਤ ਜ਼ਿਆਦਾ ਵਾ, ਕਿਉਂਕਿ ਫਿਰੀਦਾ ਘਰ ਘਰ ਬੜੀ ਬੜੀ ਲੋਕ ਤੇ ਮੈਂ ਬੋਸ ਨਹੀਂ ਥੱਲੇ ਡਿੱਗਣ ਦਿੰਦੇ।
ਬੜੀ ਸੇਵਾ। ਹਾਂਜੀ ਹਾਂਜੀ। ਕਈ ਤੇ
ਤੁਸੀਂ ਮੰਨਣਾ ਨਹੀਂ, ਕਈ ਮਈਆਂ ਹਰ ਕੋ ਖੋਲ ਕੇ ਦਸ ਦਸ ਕਿਲੋ ਵਾਲੀਆਂ ਤੇ ਅਗਲੇ ਘਰਾਂ 'ਚ ਚੌਦਾਂ ਚੌਦਾਂ ਕਿਲੋ ਪੰਦਰਾਂ ਪੰਦਰਾਂ ਦੇਣ ਡੀਆਂ ਜੀ।
ਅੱਛਾ।
ਤੇ ਕਈ ਵੀਰ ਭਰਾ ਜਿਹੜੇ ਆ ਉਹ ਦਸ ਕਿਲੋ ਖਲ ਕੇ ਤੇ ਮੁੜ ਕੇ ਅੱਠ ਮਹੀਨੇ ਕੇ ਬਾਅਦ ਫੋਨ ਕਰ ਦਿੰਦੇ, ਇਹ ਅੱਠ ਕਿਲੋ ਦੇਣ ਡਈ ਆ।
ਠੀਕ ਹੈ।
ਬਾਕੀ ਸੇਵਾ ਵੀ,
ਮੈਂ ਕਿਹਾ ਤੁਸੀਂ ਪਾਓਗੇ ਤਾਂ ਅੱਠ ਤਾਂ ਹੀ ਦੇਣਾ।
ਤੇ ਮੁੱਲ ਦ-
ਬਾਕੀ ਸੇਵਾ ਦਾ ਵੀ ਉਹਦਾ ਹੀ ਫਾਇਦਾ ਜਿਹੜੀ ਪੱਕੀ ਕਰਨੀ ਆ। ਜੇ ਸਾਡੇ ਵਪਾਰੀਆਂ ਦੇ ਹਿਸਾਬ ਨਾਲ ਪ੍ਰਾਹੁਣੇ ਵਾਲਾ ਹਿਸਾਬ ਹੈ ਇਹਦਾ।
ਅੱਛਾ।
ਖਲ ਕੇ ਵਪਾਰੀ ਕੋਲ ਤੇ ਦਿਹਾੜੀ ਡੰਗ ਦੋ ਦਿਨ ਰਹੀਆਂ ਤੇ ਗਾਂਹ ਗਈਆਂ
ਹਾਂਜੀ ਹਾਂਜੀ।
ਨਹੀਂ ਅਸੀਂ ਤਾਂ ਕਰਨੀ ਕਰਨੀ ਆ।
ਤੇ ਜਾ ਕੇ ਟਿਕਣੀ ਤੇ ਅਗਲੇ ਮਾਲਕ ਦੇ ਘਰ ਜਾ ਕੇ ਜਿਹਨੇ ਰੱਖਣੀਆਂ ਚਾਰ ਦਿਨ ਉਹਦੇ ਘਰ ਜਾ ਕੇ।
ਵੀਰ ਦਏ ਟਿਕਣੇ ਦਾ ਦੱਸੀਏ ਮੁੱਲ ਆਪਾਂ।
ਇਹਦਾ ਵੀ ਮੁੱਲ ਤੇ ਭਾਵੇਂ ਲੱਖੋਂ ਵੀ ਬਾਹਰ ਕਰ ਦਈਏ, ਵੇਖਦੀ ਆ।
ਮੁੱਲ ਇਹੋ ਜਿਹਾ ਕਰਿਓ ਕਿ ਪਹਿਲੇ ਫੋਨ ਤੇ ਜਾਵੇ।
ਮਹੀਂ ਤੇ ਲੱਖ ਤੋਂ ਸਵਾ ਲੱਖ ਵਾਲੀ ਜੇ, ਜੋ ਮਹੀਂ ਸਵਾ ਲੱਖ ਵਾਲੀ ਆ, ਪਰ ਅਸੀਂ ਲੱਖ ਦੀ ਕਰਨਾ ਮੁੱਲ, ਲੱਖੋਂ ਅੰਦਰ ਦੇ ਦੇਣੀ ਆ।
ਹਾਂਜੀ ਹਾਂਜੀ। ਅੰਦਰ ਹੀ ਦੇ ਦੇਣੀ ਹੈ।
ਨੱਬੇ ਹਜ਼ਾਰ ਦੀ ਵੀ ਦੇ ਦਾਂਗੇ, ਨੱਬੇ ਹਜ਼ਾਰ ਦੀ ਵੀ ਦੇ ਦਾਂਗੇ, ਪਰ ਲੱਖ ਦੀ ਵੀ ਮਹੀਂ ਨਹੀਂ ਮਿਲੂਗੀ, ਸਵਾ ਲੱਖ ਦੀ ਮਹੀਂ ਮਿਲੂ, ਜਿੱਥੋਂ
ਨੱਬੇ ਹਜ਼ਾਰ ਦੀ। ਮੌਕੇ ਤੇ ਹੋਰ ਕਰ ਦੋਗੇ? ਹਾਂਜੀ ਹਾਂਜੀ। ਠੀਕ ਹੈ ਜੀ।
ਇੱਕ ਵਾਰੀ ਮੈਂ ਵੇਖ ਕੇ ਤੇ ਬਾਕੀ ਘੁੰਮ ਲੇ
ਮਰਜ਼ੀ ਕੋਈ ਲਵੇ।
ਅੱਛਾ, ਉਹਨੇ ਜੇ ਉਤਰਾ ਹੀ ਵਿਕ ਜਾਣੀ ਜੀ।
ਤੇ ਬਾਅਦ ਸੌਦਾ ਕਰ। ਨਹੀਂ ਨਹੀਂ, ਜੇ ਕਿਸੇ ਨੂੰ ਸ਼ੱਕ ਕੋਈ ਜਾਪੂ ਨਾ ਵੀ ਮੈਂ ਮਹਿੰਗੀ ਆ।
ਹਾਂਜੀ ਹਾਂਜੀ।
ਜਿਹਦੇ ਕਰਮਾਂ 'ਚ ਇਹਦਾ ਪੱਠਾ ਆਇਆ ਜਾਂ ਦੁੱਧ ਹੋਇਆ ਜਿਹਦੇ ਘਰ ਦਾ, ਉਹਨੇ ਹੀ ਖੜਦੀਆਂ, ਜਾਣੀ ਉਹਦੇ ਕੋਈ ਆ।
ਠੀਕ ਹੈ ਜੀ। ਠੀਕ ਹੈ।
ਚਲੋ ਖੋਲੋ ਹਾਵੀ।
ਇਹ ਵੀ ਮੈਂ ਤੀਜਾ ਸੂਆ ਵਾ
ਚਲੋ ਇਹ ਗੱਭਣ ਆ।
ਇਹ ਵੀ ਗੱਬਣ ਤਿਆਰ ਜੇ,
ਅੱਗੇ, ਇਹ ਵੀ ਤਿਆਰ ਹੀ ਆ ਬਸ।
ਇਹ ਕਿੰਨਾ ਕੁ ਲੈ ਜੂ ਟਾਈਮ?
ਕੋਈ ਦੇਖੋ ਕਿੰਨੇ ਕੁ ਦੋ ਚਾਰ ਦਿਨ ਖੜੂਗੀ ਵੱਧ, ਹਫਤਾ ਲੱਗ ਜੂ, ਬੜੀ ਗੱਲ।
ਤਿਆਰ ਹੀ ਵੀ,
ਬਾਕੀ ਚੰਗੇ ਕੱਦ ਕਾਠ ਦੀ ਆ, ਚੰਗੇ ਪਿੱਠ ਪੁੜੇ ਦੀ ਹੈ ਵੀ।
ਇਹ ਵੀ ਵੱਡੀ ਆ।
ਇਹ ਨਾ
ਥੋੜਾ ਜਿਹਾ
ਇਹ ਮੈਂ ਤੁਹਾਨੂੰ ਸਾਰੀ ਡਿਟੇਲ ਦੱਸ ਦਿੰਦਾ।
ਇਹਦੇ ਕਹਿੰਦੇ ਦੱਸਦੇ ਆ ਚੰਗੀ ਤਰ੍ਹਾਂ ਸਾਰੀ।
ਇਹ ਮੈਂ ਉਧਰ ਦੀ ਆ ਜਗਰਾਵਾਂ ਤੋਂ, ਮੈਂ ਮਾਂ ਇਹਦੀ ਮੈਂ ਲਈ ਆਈ, ਕੱਟੀ ਮਗਰ ਆਈ ਏ।
ਠੀਕ ਆ। ਅੱਛਾ।
ਉਹ ਸਾਹਮਣੇ ਦੋ ਪਿੰਡ ਛੱਡ ਕੇ ਤੀਜਾ ਪਿੰਡ ਆ, ਉੱਥੋਂ ਆਪਾਂ ਲਈ ਆ।
ਅੱਛਾ। ਠੀਕ ਹੈ ਜੀ। ਇਹ ਥੋੜਾ ਕੁ ਵੀਰ ਜੀ ਲੱਤ 'ਚ।
ਇਹ ਮਾੜੀ ਜੀ ਠੁਮਕਾ ਜਿਹਾ ਮਾਰਦੀ ਆ ਤੇ ਬਾਕੀ ਕੋਈ ਗੱਲ ਨਹੀਂ, ਇਹਦੀ ਗੱਲ ਕੋਈ।
ਅੱਛਾ। ਠੀਕ ਹੈ ਜੀ।
ਤੇ ਬਾਕੀ ਵੇਖੋ ਮੈਂ ਕਿੱਡੀ ਸਾਫ ਸੂਫ ਆ, ਰਾਜੀ ਪਿੱਛੇ ਦੀ ਗਰੰਟੀ ਆਹ ਜਾਤ ਵਾਲੀ।
ਬਾਕੀ ਸੋਹਣੀ ਬੜੀ ਆ।
ਇਹ ਜਗਰਾਵਾਂ ਤੋਂ ਮੈਂ ਆਂਦੀ ਬੰਦੇ ਨੇ, ਇੱਕ ਲੱਖ ਸੱਤਰ ਹਜ਼ਾਰ ਦੀ, ਉਹਦੇ ਮਗਰ ਕੱਟੀ ਆਈ ਆ।
ਅੱਛਾ। ਅੱਛਾ। ਅੱਛਾ, ਉਹਦੇ ਮਗਰ ਕੱਟੀ ਸੀ।
ਇਹਦੀ ਮਾਂ ਐਰਕਾ ਨੇ ਵੇਚੀ ਆ, ਤੇ ਇਹ ਵੀ ਚਲੋ ਐਰਕਾ ਨੇ ਦੇਤੀ, ਥੋੜਾ ਬਾਹਰ ਦਾ ਕੰਮ ਬਣ ਗਿਆ ਉਹਨਾਂ ਦਾ।
ਅੱਛਾ, ਠੀਕ ਹੈ ਜੀ। ਚਲੋ ਫਿਰ ਲੈ ਜਾਇਓ ਇੱਕ।
ਤੇ ਆਖੋ ਵੇਖੋ ਗੱਡੀ ਕਾਲੀ ਮੈਂ ਦੀ, ਪਿੱਛੋਂ ਇਹਦੀ ਵੀ ਪੰਦਰਾਂ ਦੀ ਗਰੰਟੀ ਆਈ ਆ, ਪਰ ਸਾਡੇ ਵੱਲੋਂ ਬਾਰਾਂ ਲੀਟਰ ਦਊਗੀ, ਜਿਹੜੇ ਹਿਸਾਬ ਨਾਲ ਮੈਂ ਦਾ ਕੰਮ ਬਣ ਬੰਤਰ ਆ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ? ਅੱਛਾ। ਅੱਛਾ, ਲੈ ਜਾਓ ਫਿਰ।
ਹਾਂਜੀ,
ਬਾਕੀ ਉਸ ਤਰ੍ਹਾਂ ਵੀਰ ਜੀ ਨੇ ਗੱਲ ਕਰਦੇ ਹੁੰਦੇ ਕਿ ਦੁੱਧ ਜਿਹੜਾ ਉਹਨਾਂ ਕਿ ਦੱਸਣਾ ਚਾਹੀਦਾ ਵਾ ਕਿ ਜਿੰਨਾ ਕਿ ਜਿਹੜਾ ਕੱਢ ਹੀ ਦੇਣਾ ਪਸ਼ੂ ਨੇ ਬਿਲਕੁਲ ਹੀ।
ਇਹ ਤਿੱਪਣ ਇੰਨੀ ਜ਼ਿਆਦਾ ਤਿੱਪਣ ਇੰਨੀ ਜ਼ਿਆਦਾ ਪੋਲੀ ਆ ਵੀ
ਬਾਕੀ ਕੱਦ ਕਾਠ ਪਿੱਠ ਪੁੜਾ ਇਹਦਾ ਵੀ ਜਿਹੜਾ ਚੰਗਾ ਹੈ, ਸੋਹਣੀ ਆ ਜਿਹੜੀ। ਬਾਕੀ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖੋ।
ਬਾਕੀ ਆ ਠੁੰਗਾ ਜਿਹਾ ਮਾਰਦੀ ਆ ਨਾ, ਆਹ ਨਾ ਠੁੰਗਾ ਜਿਹਾ ਮਾਰਦੀ ਆ, ਇਹ ਸੂ ਕੇ ਨਹੀਂ ਮਾਰਦੀ ਦੱਸਿਆ ਉਹਨਾਂ ਨੇ, ਇਹ ਦੋ ਚਾਰ ਦਿਨ ਪਹਿਲਾਂ ਮਾਰਦੀ ਆ ਤੇ ਬਾਕੀ ਸੂ ਕੇ ਪੱਕੀ ਹਟ ਜੂਗੀ।
ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ। ਤੇ ਇਹਦਾ ਕਿੰਨਾ ਰੱਖ ਦਈਏ ਮੁੱਲ?
ਮੈਂ ਇਹ ਵੀ ਨਹੀਂ ਲੱਖੋਂ ਘੱਟ, ਕਿਉਂਕਿ ਦੁੱਧ ਵਾਲੀ ਆ, ਮੈਂ ਇਹਦੇ ਚਵਾ ਦੂਗਾ ਕਿਸੇ ਦੇ ਦਾਂ, ਕੋਈ ਗੱਲ ਨਹੀਂ ਆ।
ਅੱਛਾ।
ਤਿੱਪਣ ਤੁੱਪਣ ਬਹੁਤ ਚੰਗੀ ਆ।
ਹਾਂਜੀ।
ਮੈਂ ਅਜੇ ਮੈਂ ਇਹਨੂੰ ਤਾਂ ਸੂਣ ਦਾ ਨਹੀਂ ਪਤਾ, ਵੇਖੋ ਪਿਛਾੜੀ ਪਛੂੜੀ ਕੋਈ ਨੀ ਢਿੱਲੀ ਕੀਤੀ।
ਠੀਕ ਹੈ। ਹਾਂ ਹਾਂਜੀ
ਬਾਕੀ ਮੁੱਲ ਇਹ ਮੈਂ ਤਾਂ ਭਾਵੇਂ ਲੱਖ ਕਰੀਏ ਪਚਾਨਵੇਂ ਨੱਬੇ, ਇਹ ਛਿਆਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂਜੀ। ਛਿਆਸੀ ਹਜ਼ਾਰ ਦੀ।
ਹਾਂਜੀ, ਹੋ ਜਾਊਗਾ ਜੀ।
ਚਲੋ ਮੌਕੇ ਤੇ ਥੋੜਾ ਬਹੁਤਾ ਕਰ ਦਿਓ ਫਿਰ।
ਬਾਕੀ ਮੈਂ ਬਹੁਤ ਕਰਤੂਤ ਵਾਲੀ ਹੈ, ਮੈਂ ਨਹੀਂ ਕਿਸੇ ਕਮੀ, ਇੱਕ ਪੰਜਾਂ ਪੈਸਿਆਂ ਦਾ ਫਾਲਟ ਨਹੀਂ ਹੋਊਗਾ।
ਤੇ ਠੀਕ ਹੈ ਜੀ। ਤੇ
ਮੈਂ
ਤੇ ਆ ਵੀ ਮੱਝ ਵੇਚਣੀ ਆ?
ਇਹ ਮੈਂ ਥੋੜੀ ਜਿਹੀ ਤਿਆਰ ਕਰ ਲਈਏ, ਅਗਲੇ 'ਚ ਪਾ ਦਾਂਗੇ।
ਅੱਛਾ, ਇਹ ਅਗਲੀ ਵੀਡੀਓ 'ਚ ਪਾਵਾਂਗੇ। ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਫਿਰ ਵੀ ਜੇ ਕਿਸੇ ਨੇ ਪੁੱਛਣਾ ਹੋਊਗਾ ਫਿਰ ਵੀ ਪੁੱਛ ਲੈ।
ਹਾਂਜੀ ਇਹ ਦੂਜਾ ਸੂਆ ਕੱਟੀ ਸੂਣ ਵਾਲੀ ਆ।
ਸੋਹਣੀ ਝੋਟੀ ਆ ਜਿਹੜੀ ਆ ਵੀ।
ਹਾਂਜੀ,
ਚਲੋ ਗਾਵਾਂ ਵਿਖਾ ਦਈਏ ਹੁਣ।
ਗਾਵਾਂ
ਹੁਣ ਜਿਹੜੀ ਆ ਪਹਿਲੇ ਨੰਬਰ ਤੇ ਆ ਗਾਂ ਤੁਹਾਨੂੰ ਜਰਸੀ ਕ੍ਰੋਸ 'ਚ ਤੁਹਾਨੂੰ ਦਿਖਾਉਣੀ ਆ।
ਇਹ ਤੋਕੜ ਹੈ ਇਹ ਗਾਵਾਂ ਤੇ ਸਾਡੇ ਕੋਲ ਨਾ ਅੱਜ ਤਿੰਨ ਚਾਰ ਹੀ ਗਾਵਾਂ ਤੁਹਾਡੇ ਆਉਣ ਤੋਂ ਕੋਈ ਪਹਿਲਾਂ ਪਹਿਲਾਂ ਵੇਖੀਆਂ, ਸਗੋਂ ਤੁਹਾਡੀ ਬੰਦੇ ਦੀ ਇੱਥੇ ਵੇਟ ਵੀ ਕਰਦੇ ਰਹੇ ਵੀ ਬਾਬਾ ਜੀ ਨੂੰ ਮਿਲਣਾ ਵਾ, ਤੇ ਤੁਸੀਂ ਲੇਟ ਹੋ ਗਏ।
ਅੱਛਾ, ਇਹ ਤੋਕੜ ਆ। ਹਾਂਜੀ। ਅੱਛਾ। ਆ ਤੁਹਾਨੂੰ ਪਤਾ ਤੇਰੇ ਧੁੰਦ ਧੁੰਦ ਬੜੀ ਪੈ ਜਾਂਦੀ।
ਨਹੀਂ ਤੁਸੀਂ ਤੁਸੀਂ ਨਹੀਂ ਲੇਟ ਹੋਏ, ਟਾਈਮ ਵੀ ਤੁਸੀਂ ਸਾਨੂੰ ਲੇਟ ਹੀ ਦਿੱਤਾ ਸੀ, ਤੁਸੀਂ ਆਪਣੇ ਟਾਈਮ ਤੇ ਆਏ, ਪਰ ਮਤਲਬ ਉਹ ਬੰਦੇ ਗਾਂ ਆਪਣਾ ਤੁਹਾਨੂੰ ਪਤਾ ਹੈ ਟਾਈਮ ਉਹ ਦੂਰ ਜਾਣਾ ਸੀ, ਇੱਥੇ ਲਾਗੋਂ ਦੇ ਬੰਦੇ ਉਹਦਾ ਸਾਡੇ, ਤੇ ਇੱਕ ਗਾਂ ਇੱਧਰ ਚਲ ਗਈ ਆਨਲਾਈਨ ਆ ਝਬਾਲ ਲੱਗੇ ਪਏ ਨੇ ਢੰਡ ਕਿਸੇ ਉੱਥੇ ਚਲ ਗਈ, ਦੋ ਗਾਵਾਂ ਇੱਧਰ ਫਤਿਹਗੜ੍ਹ ਨੂੰ ਚਲ ਗਈਆਂ।
ਹਾਂਜੀ ਹਾਂਜੀ। ਆਹ ਫਿਰ ਉਹਨਾਂ ਵੀ ਦੂਰ ਜਾਣਾ ਹੋਊਗਾ ਕਿਤੇ। ਠੀਕ ਆ। ਹਾਂਜੀ, ਹੈਗਾ ਉੱਧਰ ਹੈਗਾ। ਠੀਕ ਹੈ। ਤੇ ਉਹ ਫਿਰ ਪਹਿਲਾਂ ਵੀਡੀਓ ਤੇ ਫੋਨ ਫਾਨ ਆਈ ਜਾਂਦੇ ਹੋਣੇ ਉੱਥੋਂ ਹੀ ਵੇਖ ਕੇ।
ਉਹ ਪਹਿਲਾਂ ਤੁਹਾਨੂੰ ਪਤਾ ਹੁਣ ਜਦੋਂ ਨੰਬਰ ਕੋਈ ਚਲ ਗਿਆ ਤੇ ਕਿਸੇ ਨੇ ਫੋਨ ਤੇ ਬੜੀ ਮਹਾਰਾਜ ਦੀ ਕਿਰਪਾ ਜੀ, ਮਤਲਬ ਕਿ ਰਾਤ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ, ਬਾਰਾਂ ਵਜੇ ਤੱਕ ਰਾਤ ਫੋਨ ਆਉਂਦੇ ਤੇ ਸਵੇਰੇ ਤਿੰਨ ਵਜੇ ਫੇਰ ਆਉਣੇ ਚਾਲੂ ਹੋ ਜਾਂਦੇ ਜਿੱਦਣ ਵੀਡੀਓ ਪੈਂਦੀ ਆ।
ਠੀਕ ਹੈ, ਫੋਨ ਤੇ ਤੁਰੇ ਹੀ ਆਉਂਦੇ ਹੋਣੇ ਆ। ਅੱਛਾ। ਅੱਛਾ। ਅੱਛਾ, ਠੀਕ ਆ।
ਤੇ ਨਹੀਂ ਜੀ ਮਹਾਰਾਜ, ਅਸੀਂ ਤੇ ਬਿਲਕੁਲ ਭੱਜ ਕੇ ਫੋਨ ਚੁੱਕੀਦਾ ਕਿ ਕਿਸੇ ਨੇ ਇੰਨੀ ਮਾਨ ਤਾਨ ਨਾਲ ਫੋਨ ਕੀਤਾ ਤੇ ਅਸੀਂ ਚੁੱਕੀਏ ਨਾ, ਅੱਗੋਂ ਬੜੀ ਮਾੜੀ ਗੱਲ ਆ।
ਚਲੋ ਵਧੀਆ, ਇਸ ਤਰ੍ਹਾਂ ਹੀ ਕਿਰਪਾ ਬਣੀ ਰਵੇ।
ਤੇ ਜ਼ਰੂਰ ਫੋਨ ਚੁੱਕੀਦਾ, ਕਿਤੇ ਰਹਿ ਜਾਏ ਤੇ ਫਿਰ ਦਿਨੇ ਉਹਨੂੰ ਲਾਈਦਾ ਵੀ ਆ ਵੀ ਭਾਊ ਹਾਂਜੀ ਕੀ ਆਪਣਾ ਵਿਚਾਰ ਹੈ ਜਿਹੜਾ ਤੁਹਾਡਾ ਫੋਨ ਆਇਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਇਹਦੇ ਕੋਲ ਬਾਬਾ ਜੀ ਕੋਈ ਹੋਊਗਾ ਤੇ ਜ਼ਿਆਦਾ ਛੇ ਲੀਟਰ ਗਿਣ ਕੇ ਲਵੇ ਕੋਈ ਲੀਟਰ ਵਾਲਾ।
ਅੱਛਾ। ਲਿਆ ਫਿਰ ਤੋਰੋ ਇਹਨੂੰ, ਤੋਰੋ ਇੱਕ ਵਾਰੀ ਇਹਨੂੰ।
ਲਓ ਜੀ, ਲੈ ਲਈ ਨਾ ਗਾਂ ਤੇ ਫਿਰ ਇਹੋ ਰਹਿ ਗਈ ਉਹਦੇ ਫਿਰ
ਕਿਹੜੀ ਉਹ ਵੀ ਵਿਕੀ ਜੇ?
ਉਹ ਵੀ ਲੈ ਲਈ, ਉਹ ਬੰਦੇ ਉਹ ਨਿਕਲ ਕੇ ਗਏ ਜੀ, ਇਹੋ ਹੀ ਰਹਿ ਗਈ ਗਾਂ ਤੇ।
ਅੱਛਾ, ਇੱਕੋ ਹੀ ਆ ਫਿਰ ਗਾਂ ਅੱਜ
ਵੇਗੀ ਹੋਈ।
ਆਹ ਪੁੱਤ ਜੀ, ਇਹ ਦੂਜਾ ਸੂਆ ਵੈੜ ਜੇ, ਇਹ ਨਾ ਬੜੇ ਪਖੰਡ ਜੇ ਕਰਦੀ ਆ, ਸਵੇਰ ਦੀ ਸਾਡੇ ਕੋਲ ਆਈ ਕੱਲ ਦੀ।
ਸਾਡੇ ਇੱਥੇ। ਹੁੰਦ ਹੁੰਦਿਆਂ ਹੁੰਦਿਆਂ ਹੀ ਜਿਹੜੀਆਂ ਦੋ ਗਾਵਾਂ ਜਿਹੜੀਆਂ ਵੀਡੀਓ ਬਣਦੇ ਬਣਦੇ ਦੋ ਗਾਵਾਂ ਦਾ ਸੌਦਾ ਜਿਹੜਾ ਹੋ ਗਿਆ ਵਾ।
ਬਾਕੀ ਠੰਡੀ ਠੰਡੀ ਬੜੀ ਆ, ਜਾਤ ਨਸਲ ਵੀ ਚੰਗੀ ਆ ਤੇ ਦੁੱਧ ਵੀ ਸੀਲ ਸਾਲ ਬਹੁਤ ਹੈ, ਭਾਵੇਂ ਇਹਨੂੰ ਜਿਹੜਾ ਮਰਜ਼ੀ ਚੋਲੇ।
ਠੀਕ ਹੈ ਜੀ। ਤੇ ਇਹਦਾ ਕੀ ਫਿਰ ਮੁੱਲ ਰੱਖ ਦਈਏ ਆਪਾਂ?
ਮੁੱਲ ਬਾਬਾ ਜੀ ਛੋਟਾ ਜਿਹਾ ਇਹਦਾ ਦੇ ਦੀ ਹਟਣ ਦਾ ਪੈਸਾ।
ਅੱਛਾ,
ਅਰੇ ਜੀ ਆ ਜਾਓ, ਮੈਂ ਦੋਨਾਂ ਕਰ
ਸਲਾਹ ਚੱਲਣ ਦੀ ਆ ਜੇ
ਨਹੀਂ ਨਹੀਂ,
ਨਹੀਂ
ਕਿੰਨੇ?
ਸੋਲਾਂ ਹਜ਼ਾਰ ਦੇ ਦਾਂਗੇ ਬਾਬਾ ਜੀ।
ਅੱਛਾ।
ਉਹਦਾ ਵੈੜ ਵੀਹ ਹਜ਼ਾਰ ਦੀ ਵਿਕ ਸਕਦੀ ਏ ਜਾਂ ਵਿਕ ਜਾਂਦੀ ਹੈ, ਮਤਲਬ ਕਿ ਕੱਦ ਵਜਣ ਵਾਲੀ ਆ, ਜਾਤ ਵਾਲੀ ਆ।
ਅੱਛਾ, ਹਾਂਜੀ।
ਤੇ ਬਾਕੀ
ਮੌਕੇ ਤੇ ਮੈਂ ਤਾਂ ਨਾ ਜੈਸ ਨੋ ਹੀ ਇਹਦੇ ਬਿਲਕੁਲ
ਨਾ ਜੈਸ ਹੋਣੇ।
ਬਾਬਾ ਜੀ ਚੌਦਾਂ ਹਜ਼ਾਰ ਦੀ ਦੇ ਦਿਆਂਗੇ, ਉਹ ਚੋਂ ਦੋ ਸੌ ਰੁਪਇਆ ਛੋੜ ਕਰਾਂਗੇ।
ਕੋਈ ਹੁਣ ਬਸ ਦੋ ਸੌ ਛੋਟ। ਅੱਛਾ।
ਬਾਕੀ ਵੇਖੋ ਠੰਡੀ ਠੰਡੀ ਆ।
ਬਾਕੀ ਹੋਰ ਗੱਲ ਕਿਆ ਕੀ ਏ, ਗਾਂ ਵੱਡੀ ਆ, ਗਾਂ ਸੱਠ ਪੈਂਹਠ ਹਜ਼ਾਰ ਦੀ ਆ, ਤੇ ਜਿੰਨਾ ਕੋਲ ਲਈ ਹੈ ਨਾ, ਇੱਕ ਮਹੀਨੇ ਦੀ ਗਾਂ ਉਹਨਾਂ ਕਿਹਾ ਬਣੀ ਆ, ਪਤਾ ਨਹੀਂ ਭਾਵੇਂ ਨਿਕਲਣੀ ਕਿ ਨਹੀਂ, ਆਪਾਂ ਲਾਲਚ ਨਹੀਂ ਗਲਤ ਕਿਸੇ ਨੂੰ ਦੇਣਾ, ਨਾ ਨਾ ਇਹ ਗੱਲ ਕਹਿੰਦੇ ਆ, ਪਰ ਬਣੀ ਜ਼ਰੂਰ ਹੀ ਇੱਕ ਮਹੀਨੇ ਦੀ ਆ, ਪਤਾ ਨਹੀਂ ਨਿਕਲਣੀ ਹੈ ਕਿ ਨਹੀਂ ਨਿਕਲਣੀ।
ਹਾਂਜੀ। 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 ਅੱਛਾ। ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ, ਉਹਦਾ ਨਹੀਂ ਕੋਈ ਪਤਾ।
ਤੇ ਚੌਦਾਂ ਹਜ਼ਾਰ ਜੋ ਦੋ ਸੌ ਰੁਪਇਆ ਛੋੜ ਕਰ, ਦੁੱਧ ਛੇ ਕਿਲੋ ਆ, ਭਾਵੇਂ ਕੋਈ ਚਾਰ ਡੰਗ ਚੋਵੇ, ਇੱਕ ਡੰਗ ਚੋਵੇ, ਦੋ ਡੰਗ ਚੋਵੇ, ਨਾ ਚੋਵੇ, ਉਹਦੀ ਮਰਜ਼ੀ ਆ।
ਤੇ ਦੁੱਧ ਛੇ ਕਿਲੋ ਹੈਗਾ ਹੁਣ ਪੱਕਾ? ਠੀਕ ਹੈ, ਠੀਕ ਹੈ ਜੀ।
ਬਾਕੀ ਤੋਕੜ ਤੋਕੜ ਗਾਂ ਦਾ ਮੁੱਲ ਆ ਵੀ ਇਹ ਨਾ ਵੀ ਆਖੇ ਵੀ ਤੋ ਮਤਲਬ ਤੋਕੜ ਹੈ ਤੇ ਇਹ ਇੰਨੇ ਪੈਸੇ ਕਹਿੰਦੇ, ਤੋਕੜ ਪੰਜ ਹਜ਼ਾਰ ਦੀ ਮਿਲ ਜਾਣੀ, ਤੋਕੜ ਫ੍ਰੀ ਵੀ ਛੱਡੀਆਂ ਵਾ।
ਬਸ ਉਹ ਚੀਜ਼ ਚੀਜ਼ ਦਾ ਫਰਕ ਹੁੰਦਾ ਵਾ।
ਚੀਜ਼ ਚੀਜ਼ ਦਾ ਮੁੱਲ ਆ।
ਠੀਕ ਹੈ ਜੀ।
ਤੇ ਵੇਖੋ ਜਾਤ ਨਸਲ ਚੰਗਾ, ਰੰਗ ਬਾਜ ਵੱਡੀ।
ਤੇ ਬਾਕੀ ਅਗਲਾ ਅਸੀਂ ਇਹ ਆਂਦੇ ਆ ਵੀ ਹਰ ਬੰਦਾ ਚੋਵੇ ਚਵਾਵੇ, ਬਾਜ਼ਾਰ ਟਣਕਾ ਕੇ ਤਸੱਲੀ ਕਰਕੇ ਖੜੇ, ਜਿਹਨੇ ਉਹ ਮਾਲ ਲੈਣਾ ਵਾ ਆਪਣੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ। ਬਾਕੀ ਆਪਣੀ ਤਸੱਲੀ ਕਰਕੇ ਖੜੇ ਹਨਾ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਸਰ।
ਆ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਸਾਰੇ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।